ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ, ਮੰਗਾਂ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ, ਲੇਕਿਨ ਕਈ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਫੱਟੜ ਹੋਏ ਸੀਗੇ। ਲੇਕਿਨ ਅੱਜ ਇੱਕ ਦੁਖਦਾਇਕ ਖਬਰ ਇੱਕ ਹੋਰ ਸਾਹਮਣੇ ਆਈ, ਇੱਕ ਬਜ਼ੁਰਗ ਕਿਸਾਨ ਦੀ ਮੌਤ ਹੋ ਜਾਂਦੀ ਹੈ। ਜਦੋਂ ਉਸ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਲਿਆਇਆ ਜਾਂਦਾ ਤਾਂ ਇਹ ਪਤਾ ਲੱਗਦਾ ਕਿ ਉਸ ਨੂੰ ਦਿਲ ਦਾ ਦੌਰਾ ਪੈਣ ਕਰਕੇ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਗਿਆਨ ਗਿਆਨ ਸਿੰਘ ਜਿਹੜਾ ਉਸ ਕਿਸਾਨ ਦਾ ਨਾਮ ਦੱਸਿਆ ਜਾ ਰਿਹਾ, ਗੁਰਦਾਸਪੁਰ ਦਾ ਰਹਿਣ ਵਾਲਾ ਸੀਗਾ। ਉਹਨਾਂ ਦੀ ਜਥੇਬੰਦੀ ਦੇ ਆਗੂ ਜਿਹੜੇ ਨੇ ਉਹ ਪਹੁੰਚੇ ਹੋਏ ਨੇਗੇ, ਗੁਰਦਾਸਪੁਰ ਤੋਂ ਤਾਲੁਕ ਰੱਖਦੇ ਨੇ, ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਗਿਆਨ ਸਿੰਘ ਜਿਹੜੇ ਕਿਸਾਨ ਨੇ ਜਿਹੜੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦੀ ਜਥੇਬੰਦੀ ਦੇ ਆਗੂ ਜ਼ਰੂਰ ਪਹੁੰਚੇ ਨੇਗੇ। ਕੀ ਨਾਮ ਹੈ ਤੁਹਾਡਾ?
ਮੈਂ ਹਰਵਿੰਦਰ ਸਿੰਘ ਮਸਾਣੀਆ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕਿਸਾਨ ਮਜ਼ਦੂਰ ਮੋਰਚਾ ਤੋਂ ਹਾਂ ਜੀ ਮੈਂ।
ਕਿਵੇਂ ਵੇਖੀ ਜੀ ਹਰਵਿੰਦਰ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਕਿਸਾਨ ਨੂੰ ਇੱਕ ਜਾਨ ਤੋਂ ਫਿਰ ਹੱਥ ਧੋਣਾ ਪੈ ਗਿਆ, ਹਾਰਟ ਅਟੈਕ ਉਸ ਦਾ ਕਾਰਨ ਦੱਸਿਆ ਜਾ ਰਿਹਾ।
ਸਰਕਾਰ ਉਹਦੀ ਵਜ੍ਹਾ ਜੋ ਵੀ ਦੱਸਣਾ ਚਾਹੁੰਦੀ ਆ ਦੱਸ ਸਕਦੀ ਆ, ਜੋ ਵਾਪਰਿਆ ਆ ਅਸੀਂ ਹਕੀਕਤ ਦੀ ਗੱਲ ਹੀ ਤੁਹਾਡੇ ਸਨਮੁਖ ਰੱਖਾਂਗੇ। ਸ਼ੰਭੂ ਬਾਰਡਰ ਦੇ ਉੱਤੇ ਤੇਰਾਂ ਤਰੀਕ ਗਿਆਰਾਂ ਵਜੇ ਤੋਂ ਲੈ ਕੇ ਜੋ ਅੱਤਿਆਚਾਰ ਦਾ ਅੰਤ ਜਿਹੜਾ ਆ ਸਰਕਾਰ ਨੇ ਉੱਥੇ ਕੀਤਾ, ਤੁਹਾਡਾ ਮੀਡੀਆ ਭਾਈਚਾਰਾ ਲਗਾਤਾਰ ਉੱਥੇ ਰਿਪੋਰਟ ਤੇ ਖੜਾ ਆ, ਬਿਲਕੁਲ ਸਾਫ਼ ਤੇ ਸਪਸ਼ਟ ਆ ਤੇ ਪੂਰੀ ਦੁਨੀਆ ਦੇਖ ਰਹੀ ਆ ਕਿ ਇੱਕ ਹੱਕੀ ਮੰਗਾਂ ਲਈ ਲੜਨ ਵਾਲੇ ਲੋਕਾਂ ਦੇ ਉੱਤੇ ਇੱਕ ਲੋਕਤਾਂਤਰਿਕ ਦਾ ਮਖੌਟਾ ਪਾ ਕੇ ਬੈਠੀ ਹੋਈ ਸਰਕਾਰ ਕਿੱਦਾਂ ਅੱਤਿਆਚਾਰ ਕਰ ਰਹੀ ਆ। ਉਸੇ ਅੱਤਿਆਚਾਰ ਦਾ ਹਿੱਸਾ ਜਿਹੜਾ ਆ ਉਹ ਅੱਜ ਗਿਆਨ ਸਿੰਘ ਜਿਹੜਾ ਆ ਉਸ ਅੱਤਿਆਚਾਰ ਦੀ ਭੇਂਟ ਚੜ੍ਹ ਗਿਆ ਆ। ਚੌਦਾਂ ਤਰੀਕ ਨੂੰ ਪੂਰਾ ਦਿਨ ਹੋਈ ਬੰਬਾਰਮੈਂਟ ਦੇ ਵਿੱਚ ਗਿਆਨ ਸਿੰਘ ਦਾ ਸਾਹ ਜਿਹੜਾ ਸੀਗਾ ਉੱਥੇ ਲਗਭਗ ਚੌਦਾਂ ਤਰੀਕ ਨੂੰ ਦੋ ਵਜੇ ਕੁਛ ਰੁਕਦਾ ਮਹਿਸੂਸ ਹੁੰਦਾ ਸੀ, ਉਹ ਚੋਕ ਹੋ ਗਏ ਸੀਗੇ। ਮੁੱਢਲੀ ਸਹਾਇਤਾ ਤੋਂ ਬਾਅਦ ਉਹਨਾਂ ਨੂੰ ਟਰਾਲੀ ਦੇ ਵਿੱਚ ਲਟਾ ਦਿੱਤਾ ਗਿਆ। ਕੁਛ ਰਾਹਤ ਤੋਂ ਬਾਅਦ ਫਿਰ ਦੁਬਾਰਾ ਜਦੋਂ ਪਿਛਲੀ ਰਾਤ ਪ੍ਰੋਬਲਮ ਆਈ ਆ ਤਾਂ ਏ ਪੀ ਜੇ ਹਸਪੀਟਲ ਰਾਜਪੁਰਾ ਜਿਹੜਾ ਆ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿਨ੍ਹਾਂ ਨੇ ਇੱਥੇ ਰਜਿੰਦਰਾ ਹਸਪੀਟਲ ਪਟਿਆਲਾ ਰੈਫਰ ਕੀਤਾ ਆ। ਪਰ ਉਹ ਇਸ ਅੱਤਿਆਚਾਰ ਨੂੰ ਨਾ ਸਹਿਣ ਕਰਦੇ ਹੋਏ ਬਹੁਤ ਬੁਰੇ ਤਰੀਕੇ ਨਾਲ ਪਿਛਲੇ ਦੋ ਦਿਨਾਂ ਤੋਂ ਜਿਹੜੇ ਪ੍ਰੋਬਲਮ ਦੇ ਵਿੱਚ ਸੀਗੇ, ਅੱਜ ਲਗਭਗ ਸਵੇਰੇ ਸਾਢੇ ਸੱਤ ਸਾਥੋਂ ਵਿਛੜ ਗਏ ਨੇ ਜੀ।
ਤੁਹਾਡੀ ਕਮੇਟੀ ਹੈਗੀ ਹੈ, ਤੁਸੀਂ ਗਿਆਨ ਸਿੰਘ ਦਾ ਪਿਛੋਕੜ ਕੀ ਹੈਗਾ, ਕਿੰਨੇ ਕੁ ਖੇਤੀ ਜਿਹੜਾ ਉਹ ਕਰਦਾ ਸੀ ਔਰ ਕਿੰਨੀ ਕੁ ਜ਼ਮੀਨ ਉਸਦੇ ਆਉਂਦੀ ਸੀ ਪੱਲੇ?
ਗਿਆਨ ਸਿੰਘ ਪਿੰਡ ਚਾਚੋਕੇ, ਥਾਣਾ ਘੁਮਾਣ, ਡਾਕਖਾਨਾ ਘੁਮਾਣ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਬਿਲਕੁਲ ਇੱਕ ਛੋਟਾ ਜਿਹਾ ਕਿਸਾਨ ਆ, ਜਿਹਦੇ ਕੋਲ ਇੱਕ ਏਕੜ ਜ਼ਮੀਨ ਆ। ਵਾਈਫ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ ਤੇ ਕੋਈ ਧੀ ਪੁੱਤ ਵੀ ਜਿਹੜਾ ਆ ਉਹ ਨਹੀਂ ਰਿਹਾ। ਆਪਣੀ ਜ਼ਿੰਦਗੀ ਦਾ ਗੁਜ਼ਾਰਾ ਤੇ ਆਪਣੇ ਬਾਕੀ ਸਾਂਝੇ ਪਰਿਵਾਰ ਦੇ ਨਾਲ ਰਹਿ ਕੇ ਬੜੀ ਮੁਸ਼ਕਲ ਜਿਹੇ ਤਰੀਕੇ ਨਾਲ ਕਰ ਰਿਹਾ ਤੇ ਲਗਾਤਾਰ ਜਥੇਬੰਦੀ ਦੇ ਵਿੱਚ ਪਿਛਲੇ ਬਾਈ ਤੇਈ ਸਾਲ ਤੋਂ ਜਥੇਬੰਦੀ ਨਾਲ ਜੁੜ ਕੇ ਵੱਡੀ ਕ੍ਰਾਂਤੀ ਦੀ ਲਹਿਰ ਦੇ ਵਿੱਚ ਗਿਆਨ ਸਿੰਘ ਨੇ ਹਿੱਸਾ ਪਾਇਆ ਜੀ।
ਤੁਸੀਂ ਕਿਵੇਂ ਵੇਖੀ, ਕਿਉਂਕਿ ਜਿਸ ਤਰੀਕੇ ਦੀ ਸਥਿਤੀ ਇੱਕ ਵਾਰ ਫਿਰ ਬਣ ਰਹੀ ਹੈ, ਕਹਿੰਦੇ ਪਹਿਲੇ ਵਾਲੇ ਜ਼ਖਮ ਸਾਡੇ ਧੋਤੇ ਨਹੀਂ ਗਏ, ਜਿਹੜੇ ਸੱਤ ਸੌ ਸਾਢੇ ਸੱਤ ਸੌ ਕਿਸਾਨ ਪੂਰੇ ਹੋਏ ਸੀਗੇ, ਹਾਲੇ ਉਹਨਾਂ ਦੇ ਜ਼ਖਮ ਸਾਡੇ ਤੋਂ ਧੋਤੇ ਨਹੀਂ ਗਏ, ਨਵੀਂ ਕਵਾਇਦ ਫਿਰ ਤੋਂ ਸ਼ੁਰੂ ਹੋ ਗਈ।
ਜਦੋਂ ਅਸੀਂ ਦਿੱਲੀ ਦੀ ਧਰਤੀ ਤੋਂ ਸੱਤ ਸੌ ਤਰਵੰਜਾ ਅਰਥੀਆਂ ਜਿਹੜੀਆਂ ਸੀਗੀਆਂ ਉਹ ਆਪਣੇ ਮੋਢਿਆਂ 'ਤੇ ਚੁੱਕ ਕੇ ਪੰਜਾਬ ਨੂੰ ਤੇ ਵੱਖ-ਵੱਖ ਸੂਬਿਆਂ ਨੂੰ ਤੋਰੀਆਂ ਸਨ, ਉਦੋਂ ਵੀ ਸਰਕਾਰ ਦੇ ਮਨ ਦੇ ਵਿੱਚ ਇੱਕ ਭੋਰਾ ਤਰਸ ਨਹੀਂ ਸੀ ਆਇਆ ਔਰ ਕਿਸੇ ਵੀ ਸੈਸ਼ਨ ਦੇ ਵਿੱਚ, ਉਹ ਵਿਧਾਨ ਸਭਾ ਹੋਵੇ, ਲੋਕ ਸਭਾ ਹੋਵੇ, ਕੋਈ ਵੀ ਹੋਵੇ, ਕਿਸੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਦੇਸ਼ ਦੇ ਹਾਕਮਾਂ ਦੇ ਮੂੰਹੋਂ ਇੱਕ ਵੀ ਸਾਡੇ ਲਈ ਹਮਦਰਦੀ ਭਰਿਆ ਸ਼ਬਦ ਨਹੀਂ ਸੀ ਨਿਕਲਿਆ। ਅਸੀਂ ਹੁਣ ਵੀ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੇ ਵਾਸਤੇ ਇਹ ਮਹਿਜ ਇੱਕ ਖੇਡ ਹੋ ਸਕਦੀ ਆ, ਪਰ ਅਸੀਂ ਇਹ ਵੀ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜੇ ਕ੍ਰਾਂਤੀ ਦੇ ਬੀਜ ਜਿਹੜੇ ਆ ਉਹਨਾਂ ਨੂੰ ਐਦਾਂ ਮਸਲਣ ਦੀ ਜਾਂ ਇੱਦਾਂ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਦੇ ਵਿੱਚ ਸਰਕਾਰ ਦਾ ਵੀ ਕੋਈ ਆਪਣਾ ਭਰਮ ਆ, ਤਾਂ ਇੱਥੇ ਕਈ ਸੌ ਗਿਆਨ ਸਿੰਘ ਜਿਹੜੇ ਨੇ ਉਹ ਇਸ ਕ੍ਰਾਂਤੀ ਦੀ ਲਹਿਰ ਨੂੰ ਅੱਗੇ ਲੈ ਕੇ ਜਾਣ ਵਾਸਤੇ ਜੇਕਰ ਭੇਂਟ ਕਰਨੇ ਪਏ ਜਾਂ ਦੇਣੇ ਪਏ ਤਾਂ ਇਹ ਲਹਿਰ ਮਜ਼ਬੂਤ ਹੋਊਗੀ, ਇਸ ਤਰ੍ਹਾਂ ਹੀ ਰਹੂਗੀ ਜੀ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਹੁਣ, ਉਹ ਕਿਵੇਂ ਅੰਦੋਲਨ ਨੂੰ ਵੇਖ ਰਹੇ ਨੇ ਪਰਿਵਾਰ?
ਦੇਖੋ, ਪਰਿਵਾਰ ਇੱਕ ਇਮੋਸ਼ਨਲ ਇਕਾਈ ਹੁੰਦੀ ਆ, ਭਾਵਨਾਤਮਕ ਰਿਸ਼ਤੇ ਸਾਡੇ ਪਰਿਵਾਰ ਦੇ ਨਾਲ ਹੁੰਦੇ ਆ। ਪਰਿਵਾਰ ਇਸ ਟਾਈਮ ਜਿੱਥੇ ਦੁੱਖ ਦੇ ਵਿੱਚ ਆ, ਅਜੇ ਮੇਰੀ ਦੋ ਚਾਰ ਮਿੰਟ ਪਹਿਲਾਂ ਹੀ ਉਹਨਾਂ ਨਾਲ ਗੱਲ ਹੋਈ ਆ, ਪਰ ਬਹੁਤ ਵੱਡੀ ਦਲੇਰੀ ਦਾ ਉਹਨਾਂ ਨੇ ਪੱਖ ਸਾਡੇ ਨਾਲ ਰੱਖਿਆ ਆ। ਉਹਨਾਂ ਦੇ ਪਿੱਛੇ ਭਤੀਜਿਆਂ ਦੇ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਨੇ ਕਿ ਜਿੱਥੇ ਸਰਦਾਰ ਗਿਆਨ ਸਿੰਘ ਨੇ ਇਸ ਅੰਦੋਲਨ ਦੇ ਵਿੱਚ ਆਪਣੀ ਜਾਨ ਦਿੱਤੀ ਆ, ਪਿੱਛੋਂ ਦੋ ਹੋਰ ਤਿਆਰ ਹੋ ਕੇ ਅਸੀਂ ਅੰਦੋਲਨ ਦੇ ਵਿੱਚ ਬੈਠਾਂਗੇ, ਉਨੇ ਦਿਨ ਤੱਕ ਬੈਠਾਂਗੇ ਜਿੰਨੇ ਦਿਨ ਤੱਕ ਅੰਦੋਲਨ ਕਿਸੇ ਪਾਸੇ ਨਹੀਂ ਲੱਗਦਾ। ਇੱਕ ਕ੍ਰਾਂਤੀਕਾਰੀ ਪਰਿਵਾਰ ਜਿਹੜਾ ਹੈ ਉਹ ਗਿਆਨ ਸਿੰਘ ਦਾ ਹੈ ਜੀ।
ਸੰਪਰਕ ਸਾਧਿਆ ਸਰਕਾਰ ਨੇ, ਕੋਈ ਪੰਜਾਬ ਦੀ ਸਰਕਾਰ ਨੇ, ਕੋਈ ਕੇਂਦਰ ਦੀ ਸਰਕਾਰ ਨੇ, ਕਿ ਇਹ ਇਸ ਤਰੀਕੇ ਦੇ ਨਾਲ ਘਟਨਾ ਵਾਪਰੀ?
ਅਜੇ ਤੱਕ ਸਾਡੇ ਕੋਲ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ ਜੀ, ਨਾ ਪੰਜਾਬ ਸਰਕਾਰ ਵੱਲੋਂ ਸਾਨੂੰ ਕਿਸੇ ਤਰੀਕੇ ਦੀ ਕੋਈ ਅਸਿਸਟੈਂਸ ਜਾਂ ਕੋਈ ਗੱਲਬਾਤ ਨਹੀਂ ਹੋਈ। ਹਾਂ, ਪ੍ਰਸ਼ਾਸਨ ਲਗਾਤਾਰ ਸਾਡੇ ਨਾਲ ਸੰਪਰਕ ਕਰ ਰਿਹਾ, ਉਹ ਵੀ ਇਸ ਤਰੀਕੇ ਦੇ ਨਾਲ ਕਿ ਉਹਨਾਂ ਦਾ ਜਿਹੜੀ ਡੈੱਡ ਬੋਡੀ, ਉਹਨਾਂ ਦਾ ਮ੍ਰਿਤਕ ਸਰੀਰ ਜਿਹੜਾ, ਉਹਦਾ ਸੰਸਕਾਰ ਕਦੋਂ ਕੀਤਾ ਜਾਏਗਾ, ਕਿੰਨੇ ਵਜੇ ਕੀਤਾ ਜਾਊਗਾ। ਬਜਾਏ ਇਸ ਦੇ ਅਜੇ ਤੱਕ ਕੋਈ ਪੰਜਾਬ ਸਰਕਾਰ ਸਰਕਾਰ ਜਾਂ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਉਹਨਾਂ ਦੇ ਹਮਦਰਦੀ ਭਾਵ ਦੇ ਵਿੱਚ ਸਾਡੇ ਕੋਲ ਕੋਈ ਅਧਿਕਾਰੀ ਜਾਂ ਕੋਈ ਮੰਤਰੀ 'ਚ ਕੋਈ ਨਹੀਂ ਪਹੁੰਚਿਆ ਜੀ।
ਜਥੇਬੰਦੀ ਇਹ ਫੈਸਲਾ ਲਵੇਗੀ ਕਿ ਕਦੋਂ ਸੰਸਕਾਰ ਕਰਨਾ?
ਬਿਲਕੁਲ ਜੀ, ਇਹ ਜਥੇਬੰਦੀ ਦੀ ਕੋਰ ਕਮੇਟੀ ਦੇ ਉੱਤੇ ਆ, K M K M M ਦਾ ਮੋਰਚਾ ਜਿਹੜਾ ਸਾਡਾ ਫੋਰਮ ਜਿਹੜਾ ਆ, ਅਸੀਂ ਉਹਦੇ 'ਚ ਬੈਠ ਕੇ ਫੈਸਲਾ ਲਵਾਂਗੇ ਕਿ ਸਰਦਾਰ ਗਿਆਨ ਸਿੰਘ ਜੀ ਨੂੰ ਕਦੋਂ ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਵੇ, ਉਹਨਾਂ ਨੂੰ ਸੰਸਕਾਰ ਕਦੋਂ ਕੀਤਾ ਜਾਵੇ। ਸਭ ਤੋਂ ਪਹਿਲਾਂ ਉਹਨਾਂ ਦਾ ਇੰਨੇ ਲੰਬੇ ਸਮੇਂ ਤੋਂ ਸਾਡੇ ਨਾਲ ਰਿਹਾ ਜਿਹੜਾ ਸਾਥ ਆ, ਉਹਨੂੰ ਛਿਣ ਪਲ ਦੇ ਵਿੱਚ ਨਹੀਂ ਭੁਲਾਇਆ ਜਾਏਗਾ। ਉਹਨਾਂ ਨੂੰ ਬਿਲਕੁਲ ਸਨਮਾਨ ਸਹਿਤ ਜਿਹੜਾ ਮੋਰਚੇ ਦੇ ਵਿੱਚੋਂ ਪੂਰੇ ਸਤਿਕਾਰ ਦੇ ਨਾਲ ਬਾਅਦ 'ਚ ਉਹਨਾਂ ਦੇ ਪਰਿਵਾਰ ਨੂੰ ਭੇਂਟ ਕੀਤਾ ਜਾਵੇਗਾ।
ਆ ਰਹੇ ਨੇ ਇੱਥੇ?
ਮੈਂ ਜਥੇਬੰਦੀ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਅਜੇ ਮੈਂ ਫਿਲਹਾਲ ਪਹੁੰਚਿਆ ਆ। ਅਜੇ ਸਾਡੀ ਇੱਕ ਮੀਟਿੰਗ ਜਿਹੜੀ ਉਹ ਸ਼ੰਭੂ ਬਾਰਡਰ ਤੇ ਚੱਲਦੀ ਪਈ ਆ, ਹੋ ਸਕਦਾ ਕਿ ਪਛੇਤੇ ਰੂਪ ਦੇ ਵਿੱਚ ਹੋਰ ਵੀ ਆਗੂ ਇੱਥੇ ਆ ਜਾਣ।
ਜਥੇਬੰਦੀ ਦੇ ਵੱਲੋਂ ਇਹ ਫੈਸਲਾ ਲਿੱਤਾ ਜਾਵੇਗਾ। ਇਹ ਤਮੀਮ ਤਸਵੀਰਾਂ ਨੇ ਔਰ ਇਹ ਤਸਵੀਰ ਪਟਿਆਲਾ ਮੋਰਚਰੀ ਦੀ ਹੈ, ਰਜਿੰਦਰਾ ਹਸਪਤਾਲ ਦੀ ਆ, ਜਿੱਥੇ ਗਿਆਨ ਸਿੰਘ ਦੇ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈਗਾ। ਔਰ ਸਿੱਧੇ ਤੌਰ ਤੇ ਸਵਾਲ ਸਰਕਾਰ ਦੇ ਉੱਪਰ ਵੀ ਚੱਕਿਆ ਜਾ ਰਿਹਾ, ਭਾਵੇਂ ਉਹ ਪੰਜਾਬ ਦੀ ਹੋਵੇ ਭਾਵੇਂ ਉਹ ਕੇਂਦਰ ਦੀ ਹੋਵੇ, ਕਿ ਹਾਲੇ ਤੱਕ ਕੋਈ ਵੀ ਸੰਪਰਕ ਜਿਹੜਾ ਉਹ ਨਹੀਂ ਸਾਧਿਆ ਗਿਆ। ਕਿ ਅਜਿਹੇ ਅੰਦੋਲਨ ਦੇ ਵਿੱਚ ਜਦੋਂ ਇਸ ਤਰੀਕੇ ਦੇ ਨਾਲ ਮ੍ਰਿਤਕ ਇੱਕ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਆਪਣੇ ਆਪ ਦੇ ਵਿੱਚ ਇੱਕ ਸਵਾਲ ਖੜਾ ਹੋ ਜਾਂਦਾ ਹੈ ਕਿ ਲੜਾਈ ਕੇਂਦਰ ਦੇ ਨਾਲ ਹੈ ਔਰ ਇਹ ਇੱਕ ਵੱਡਾ ਕਾਰਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਜ਼ਰੂਰ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਜੋ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ, ਉਸ ਦੇ ਨਾਲ ਇਹ ਪ੍ਰਭਾਵਿਤ ਹੋਇਆ ਔਰ ਗਿਆਨ ਸਿੰਘ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ, ਉਸ ਦੇ ਨਾਲ ਉਸ ਦੀ ਇਹ ਮੌਤ ਹੋਈ ਹੈ। ਹਾਲਾਂਕਿ ਪ੍ਰਸ਼ਾਸਨ ਜੋ ਮਰਜ਼ੀ ਕਹੇ, ਲੇਕਿਨ ਜੋ ਉਸ ਦਾ ਅਸਲ ਕਾਰਨ ਹੈ ਉਹ ਇਹ ਹੈ। ਇਹ ਸਾਫ਼ ਤੌਰ ਤੇ ਜਥੇਬੰਦੀਆਂ ਜਿਹੜੀਆਂ ਉਹ ਕਹਿੰਦੀਆਂ ਹੋਈਆਂ ਨਜ਼ਰ ਆਉਣੀਆਂ ਨੇ। ਹੁਣ ਇੰਤਜ਼ਾਰ ਰਹੇਗਾ ਕਿ ਕਦ ਤੱਕ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਇਹ ਫੈਸਲਾ ਲਿੱਤਾ ਜਾਂਦਾ ਹੈ ਕਿ ਗਿਆਨ ਸਿੰਘ ਦੀ ਮ੍ਰਿਤਕ ਦੇਹ ਨੂੰ ਕਦ ਤੱਕ ਅਗਨ ਜਿਹੜਾ ਭੇਟ ਹੈ ਉਹ ਕੀਤਾ ਜਾਣਾ। ਉਸ ਦੇ ਉੱਪਰ ਹਾਲੇ ਸ਼ੰਭੂ ਬਾਰਡਰ ਦੇ ਉੱਪਰ ਇਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਮੀਟਿੰਗ ਚੱਲ ਰਹੀ ਹੈ, ਉਸ ਮੀਟਿੰਗ ਤੋਂ ਬਾਅਦ ਅਗਲਾ ਫੈਸਲਾ ਜਿਹੜਾ ਉਹ ਲਿੱਤਾ ਜਾਵੇਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.